ਹਿੰਦੁਸਤਾਨ ਦਾ ਸਹੇਦ ਹੀ ਕੋਈ ਭਲਾਪੁਰਸ਼ ਹੋਗਾ ਜਿਹਨੂੰ ਸਿੱਖਾਂ ਦੇ ਰਹਿਤ ਮਰਾਦਾਬਾਰੇ ਪਤਾ ਨਹੀਂ ਮਰੇਗਾ ਸਿੱਖਾਂ ਨੂੰ ਹਰ ਜਗ੍ਹਾ ਜਾਣ ਦਿੱਤਾ ਜਾਂਦਾ ਕਿਰਪਾਨ ਔਰ ਗੜੇ ਦੀ ਭਾਵੇਂ ਭਾਈ ਜੱਜ ਦਾ ਸਫਰ ਹੋਵੇ ਇਹ ਜਿਹੜਾ ਕਾਰਾ ਕੀਤਾ ਇਹਨਾਂ ਉਸਰਾਂ ਨੇ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਇਸ ਗੱਲ ਦਾ ਵੀ ਆਮੀ ਆ ਕਿ ਇਹਨਾਂ ਨੇ ਚਿੜਕੇ ਕਿ ਇੱਕ ਸਿੱਖ ਬੱਚੇ ਰਾਜਸਥਾਨ ਦੇ ਵਿੱਚ ਜਜ ਬਣਨ ਵਾਸਤੇ ਇਮ ਤੇ ਆਂਦੇ ਨਾ ਰਹੀਏ ਕਿਉਂ ਕਿਸੇ ਤਰੀਕੇ ਰੋਕਿਆ ਜਾਏ ਤਾਂ ਕਿ ਇਹ ਰੁਕ ਜਾਏ ਇਹਨਾਂ ਦੇ ਸਕੇ ਤੇ ਇਹਨਾਂ ਦੀ ਜਗ੍ਹਾ ਕੋਈ ਹੋਰ ਬੱਚੇ ਪਾਸ ਹੋ ਜਾਏ ਤੇ ਉਹ ਜਜ ਬਣਾਂ ਇਹ ਸਿੱਖਾ ਨਾਲ ਬਤ ਕਰਾਂ ਸ਼ੋਮਿਕ ਕਮੇਟੀ ਤੇ ਜਥੇਦਾਰ ਨੂੰ ਬੇਨਤੀ ਕਰਾਂਗਾ ਕਿ ਸਰਕਾਰ ਤੇ ਪ੍ਰੈਸ਼ਰ ਪਾਇਆ ਜਾਵੇ ਕਿ ਇਸ ਬੱਚੇ ਦਾ ਦੁਬਾਰਾ ਟੈਸਟ ਲਿਆ ਜਾਵੇ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਬੀਬੀ ਗੁਰਪ੍ਰੀਤ ਕੌਰ ਨੂੰ ਜਿਹੜਾ ਕੱਲ ਜੈਪੁਰ ਦੀ ਘਟਨਾ ਹੋਈ ਹੈ ਜਿਸ ਦੇ ਵਿੱਚ ਜਿਹੜਾ ਜੱਜਾਂ ਦੇ ਬਾਰੇ ਬਣਨ ਵਾਸਤੇ ਜਿਹੜਾ ਟੈਸਟ ਦੇਣ ਜਾ ਰਹੀ ਸੀ ਉਸ ਨੂੰ ਜਾਣ ਤੋਂ ਰੋਕਿਆ ਗਿਆ ਔਰ ਕਿਹਾ ਗਿਆ ਕਿ ਤੂੰ ਕੜਾ ਪਾਇਆ ਹੈ ਕਿਰਪਾਨ ਛੋਟੀ ਪਾਈ ਹੈ ਇਹਨਾਂ ਨੂੰ اتار ਨਹੀਂ ਤੇ ਅਸੀਂ ਤਾਂ ਜਾਣ ਨਹੀਂ ਦੇਵਾਂਗੇ ਉਸ ਬੱਚੀ ਨੇ ਆਪਣੇ ਇਹ ਕਿਰਪਾਨ ਤੇ ਕੜਾ ਉਤਾਰਿਆ ਨਹੀਂ ਕਿਉਂਕਿ ਮੇਰਾ ਹੱਕ ਹੈਗਾ ਮੈਂ ਪਾ ਕੇ ਜਾਣਾ ਮੈਂ ਸਮਝਾਵਾਂ ਕਿ ਹਿੰਦੁਸਤਾਨ ਦਾ ਸਾਇਦ ਹੀ ਕੋਈ ਭਲਾਪੁਰਸ਼ ਹੋਵੇਗਾ ਜਿਹਨੂੰ ਸਿੱਖਾਂ ਦੇ ਰਹਿਤ ਮਰਾਜ਼ਾ ਬਾਰੇ ਪਤਾ ਨਹੀਂ ਹੋਏਗਾ ਸਿੱਖਾਂ ਨੂੰ ਹਰ ਜਗ੍ਹਾ ਜਾਣ ਦਿੱਤਾ ਜਾਂਦਾ ਕਿਰਪਾਨ ਔਰ ਕੜੇ ਦੀ ਭਾਵੇਂ ਵਾਜਾ ਦਾ ਸਫਰ ਹੋਇਆ ਇਹ ਜਿਹੜਾ ਕਾਰਾ ਕੀਤਾ ਇਹਨਾਂ ਉਸਰਾਂ ਨੇ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਮੈਂ ਤੇ ਇਸ ਗੱਲ ਦਾ ਵੀ ਆਮੀ ਆ ਕਿ ਇਹਨਾਂ ਨੇ ਚਿੜਕੇ ਕੇ ਇੱਕ ਸਿੱਖ ਬੱਚੇ राजस्थान ਦੇ ਵਿੱਚ ਜੱਜ ਬਣਨ ਵਾਸਤੇ ਇੰਤੇ ਆਂਧੇ ਨਾਰੀਏ ਨੂੰ ਕਿਸੇ ਤਰੀਕੇ ਰੋਕਿਆ ਜਾਏ ਤਾਂ ਕਿ ਰੁਕ ਜਾਏ ਇਹਨਾਂ ਦੇ ਸਕੇ ਤੇ ਇਹਨਾਂ ਦੀ ਜਗਾ ਕੋਈ ਹੋਰ ਬੱਚੇ ਪਾਸ ਹੋ ਜਾਏ ਤੇ ਉਹ ਜੱਜ ਬਣਿਆ ਇਸ ਸਿੱਖਾਂ ਨਾਲ ਵਿਤਕਰਾ ਇਸ ਦੀ ਮੈਂ ਕੋਹਰ ਸ਼ਬਦਾਂ ਚ ਨਿੰਦਾ ਕਰਦਾ ਵਾਂ ਔਰ ਆਪਣੇ ਪ੍ਰਧਾਨ ਸ਼ੋਮਣੀ ਅਕਾਲੀ ਦਲ ਸ਼ੋਮਣੀ ਕਮੇਟੀ ਤੇ ਜਥੇਦਾਰ ਨੂੰ ਬੇਨਤੀ ਕਰਾਂਗਾ ਕਿ ਸਰਕਾਰ ਤੇ ਪ੍ਰੈਸ਼ਰ ਪਾਇਆ ਜਾਵੇ ਇਸ ਬੱਚੇ ਦਾ ਦੁਬਾਰਾ ਟੈਸਟ ਰਿਆ ਜਾਵੇ ਖਾਲੀ ਸਾਡਾ ਵਿਰੋਧ ਕਰਨ ਦਾ ਪ੍ਰੋਟੈਸਟ ਕਰਨ ਦੇ ਇਹ ਚੁੱਪਣਾ ਰਹਿ ਜਾਣ ਅਸਲ ਤਸਦੀਕ ਕਮਜਾਬਤਾਵਾਂਗੇ ਕਿ ਜੋ ਬੱਚੀ ਦੁਬਾਰਾ ਕੱਲ ਪਰਸੋ ਟੈਸਟ ਦੇਵੇ ਇਤਨੀ ਕੁ ਮੇਰੀ ਬੇਨਤੀ ਹੈ ਔਰ ਤੇ ਸਾਨੂੰ ਕਿਸੇ ਕੋਲ ਉਮੀਦ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ